ਬੜਾ ਨੁਕਸਾਨ ਹੁਣ ਬਿਲਕੁਲ ਜੀ।
ਬਚਾ ਦੇਣਾ ਸੀ ਵਾਲ ਸਾਰੇ, ਚਲੋ ਇਹ ਵੀ
ਇਹ ਲੋਕ ਨਾ ਜੀ ਗੱਪ ਗੁੱਪ ਸੁਣ ਕੇ ਇਹ ਚੁਟਕਲੇ ਵੀ ਉਦੋਂ ਤੋਂ ਬਹੁਤੀ ਦੇਰ ਸੋਹਣੇ ਲੱਗਦੇ ਜੀ। ਹੁਣ ਜਦੋਂ ਆਪ ਕੰਮ ਕਰਨਾ ਪੈਂਦਾ, ਲੋਕ ਚੁਟਕਲਿਆਂ ਨੂੰ ਮਾੜਾ ਗਿਣਦੇ ਆ।
ਇਹਨੂੰ ਪਤਾ ਹੀ ਨਹੀਂ ਕਰਨਾ ਕੀ ਹੈ।
ਹਾਂਜੀ ਹਾਂਜੀ।
ਵਿਚਾਰਾ ਜਾਣੇ ਕਿ ਜਿਹਨੇ ਕਦੇ ਕੀਤਾ ਹੀ ਨਹੀਂ ਕੰਮ।
ਇਹ ਹੁਣ ਵੀ ਚੁਟਕਲੇ ਸੁਣਾਈ ਜਾਂਦਾ ਜੀ। ਹੁਣ ਤਾਂ ਚੁਟਕਲੇ ਦਾ ਕੰਮ ਹੀ ਕੋਈ ਨਹੀਂ, ਹੁਣ ਤਾਂ ਕੰਮ ਕਰਕੇ ਦਿਖਾਓ ਜੀ।
ਹੁਣ ਹੁਣ ਤਾਂ ਭਾਜੀ ਕਹਿੰਦੇ ਮੇਰੀ ਸਿਹਤ ਹੀ ਖਰਾਬ ਹੈ, ਉਹ ਤਾਂ ਭੱਜ ਹੀ ਗਿਆ।
ਹਾਂਜੀ ਹਾਂਜੀ।
ਆਪੋ ਚੱਲੋ।
ਮੈਮ, ਇੱਕ ਜੀ ਛੋਟੀ ਜਿਹੀ ਰਿਕੁਐਸਟ ਸੀਗੀ। ਰੋਡ ਸਾਡਾ ਥੋੜਾ ਜਿਹਾ ਜ਼ਿਆਦਾ ਖਰਾਬ ਹੋਇਆ ਪਿਆ, ਤੁਸੀਂ ਆਏ ਹੋ, ਤੁਸੀਂ ਦੇਖਿਆ ਹੋਣਾ ਹਨਾ।
ਹਾਂਜੀ।
ਬਸ ਇਹ ਵੀ ਇੱਕ ਤਾਂ ਮੇਨਟੇਨੈਂਸ ਲਈ ਰਿਪੇਅਰ ਹੈ, ਇੱਕ ਸਾਈਡਾਂ ਤੇ ਜਿੰਨਾ ਕੁ ਹੋ ਸਕੇ ਉਹਨੂੰ ਪੱਕਾ ਕੀਤਾ ਜਾਵੇ, ਲੋਕ ਟਾਈਲ ਲੱਗ ਜੇ, ਕੁਛ ਹੋਰ ਸਾਡੇ ਪਿੰਡ ਨੂੰ ਗ੍ਰਾਂਟ ਦਿੱਤੀ ਜਾਵੇ ਜੀ। ਜਿਵੇਂ ਹੁਣ ਆਹ,
ਸਾਡੀ ਗਲੀ ਜੀ ਇਹ ਸਾਰੇ ਬਾਹਰ
ਪਿੱਛੋਂ ਸਾਰੀ ਗਲੀ ਇਹ ਇੰਟਰਲੌਕ ਟਾਈਲ ਹੋ ਕੇ ਆ ਗਈ ਹੈ, ਬਿਲਕੁਲ ਆਪਣੇ ਗੇਟ ਤੱਕ ਰੁਕੀ, ਸਾਡੇ ਕੋਲ ਫੰਡ ਖਤਮ ਹੋ ਗਏ ਜੀ।
ਅੱਛਾ।
ਹਾਂ, ਇੰਨਾ ਕੁ ਟੋਟਾ ਹੀ ਹੈ ਇਹ, ਕੋਈ 100 ਕੁ ਮੀਟਰ ਦਾ ਵੀ ਨਹੀਂ ਹੋਣਾ ਮੇਰੇ ਖਿਆਲ ਨਾਲ ਜੀ। ਇਹ ਪਲੀਜ਼ ਇੰਨਾ ਕੁ ਇਹ।
ਨਵੀਂ ਸਮੂਹ ਪੰਚਾਇਤ ਹੈਗੀ ਸਾਰੀ ਇਹ।
ਹੁਣ ਤੁਸੀਂ 2 ਮਹੀਨੇ, ਕਿਉਂਕਿ ਹੁਣ ਸਾਰੇ ਪੈਸੇ ਨਾ ਇੱਥੇ ਪੰਪ ਸੈਟ ਪਾਣੀ ਕੱਢਣ ਵਾਸਤੇ ਸਾਰੇ ਪੈਸੇ ਉੱਥੇ ਜਾਏ ਕਿ ਹੜ੍ਹਾਂ ਨਾਲ ਬਚ ਜਾਏ ਕਿਸੇ ਦਾ,
ਜੀ।
ਠੀਕ ਹੈ ਜੀ।
ਤੇ 2 ਮਹੀਨੇ।